Trading Day 30.
Hello ਜੀ, I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਅੱਜ ਆਪਾਂ ਆਏ ਹਾਂ ਨਵੀਂ ਵੀਡੀਓ ਦੇ ਨਾਲ। ਸਿੱਧਾ ਜਾਣੇ ਮਾਰਕੀਟ ਵੱਲ। ਗੋਲਡ ਦਾ ਰੇਟ ਆ ਗਿਆ 2490 ਤੇ ਜੀ। ਅੱਗੇ ਆ ਗਿਆ ਜੀ SP 500, 5609 ਤੇ ਆ ਗਿਆ ਜੀ ਇਹ। ਨੈਕਸਟ ਆ ਗਿਆ ਜੀ ਬਿਟਕੋਇਨ, 58,000 ਤੇ ਆ ਗਿਆ ਜੀ। ਅੱਗੇ ਆ ਗਿਆ ਜੀ ਨਵੀਦੀਆ, 113 ਤੇ ਆ ਜੀ ਇਹ। ਮਾਰਕੀਟ ਸਾਰੀ ਜਾ ਰਹੀ ਥੱਲੇ ਜੀ ਅੱਜ। ਅੱਗੇ ਆ ਗਿਆ ਜੀ ਇੰਟਲ, 2150 ਤੇ ਜੀ। ਆਪਾਂ ਅੱਜ ਸ਼ੇਅਰ ਤੇ ਲਾਇਆ ਜੀ $100 ਤੇ ਦੇਖਦੇ ਹਾਂ ਜੀ ਆਉਣ ਵਾਲੇ ਸਮੇਂ 'ਚ ਕੀ ਰਿਜ਼ਲਟ ਮਿਲਦਾ ਇਹਦਾ। ਚਾਂਸ ਹੈਗੇ ਇਸ ਸਟਾਕ ਦੇ ਜ਼ਿਆਦਾ ਉੱਪਰ ਜਾਣ ਦੇ ਕੁਛ ਆਉਣ ਵਾਲੇ ਸਮੇਂ ਦੇ ਵਿੱਚ। ਅੱਗੇ ਆ ਗਿਆ ਜੀ ਟੈਸਲਾ, 217 ਤੇ ਆ ਜੀ। ਫਿਰ ਜਾਣੇ ਜੀ, ਟੈਸਲਾ ਆ ਗਿਆ 218 ਤੇ ਜੀ। ਅੱਗੇ ਜਾਣੇ ਜੀ ਮਾਰਕੀਟ ਵੱਲ ਤੇ ਐਪਲ ਹੈ ਜੀ, ਐਪਲ ਆ ਗਿਆ 226 ਤੇ ਜੀ ਇਹ। ਅੱਗੇ ਆ ਗਿਆ ਜੀ ਐਮਾਜ਼ਨ, 176 ਤੇ ਹੈ ਜੀ। ਗੱਲ ਕਰੀਏ ਮਾਈਕਰੋਸਾਫਟ ਦੀ, 415 ਤੇ ਆ ਗਿਆ ਜੀ। ਅੱਗੇ ਆ ਗਿਆ ਜੀ ਮੈਟਾ, 519 ਤੇ ਹੈ ਜੀ ਇਹ। ਤੇ ਸਾਰੇ ਸਟਾਕ ਜਿੰਨੇ ਆਪਾਂ ਲਾਏ ਫਿਲਹਾਲ ਕਦੇ ਨੁਕਸਾਨ ਕਦੇ ਫਾਇਦਾ ਚੱਲਦਾ ਰਹਿੰਦਾ ਜੀ। ਸੋ ਇਹ ਜਿਹੜੇ ਜਿੰਨੇ ਵੀ ਸਟਾਕ ਆਪਾਂ ਲੌਂਗ ਟਰਮ ਵਿੱਚ ਇੱਕ ਵਧੀਆ ਇਨਵੈਸਟਮੈਂਟ ਬਣ ਸਕਦੀ ਹੈ ਆਪਣੀ।